ਟੈਂਕ ਚਾੜ੍ਹੇ ਉੱਤੇ ਉਹਨਾਂ ਨੇ। ਹਾਂ। ਨਾਲੇ ਪੁਲ, ਨਾਲੇ ਟੈਂਕ।
ਸਾਰਾ ਕੁਝ ਰੁੜ੍ਹ ਗਿਆ।
ਨਹਿਰ 'ਚ ਰੁੜ੍ਹ ਗਏ।
ਅੱਛਾ।
ਫੇਰ ਇਹਨਾਂ ਨੇ ਆਪਦੀਆਂ ਮਸ਼ੀਨਾਂ ਮਸ਼ੂਨਾਂ ਲਾਈਆਂ ਲਿਆ ਕੇ। ਹਾਂ। ਥੱਲਿਓਂ ਕੱਢਣ ਲੱਗੇ ਉਹ ਪੁਲ।
ਸਮਾਨ ਪੁਲ ਦਾ।
ਸਮਾਨ, ਹਾਂ, ਵੀ ਲੱਭੀਏ ਟੈਂਕ ਟੂੰਕ ਕਿੱਥੇ ਗਿਆ।
ਹਾਂ, ਹਾਂ।
ਟੈਂਕ ਤਾਂ ਨਿਕਲਿਆ ਆ ਕਹਿੰਦੇ ਹਫ਼ਤੇ ਕੁ ਬਾਅਦ।
ਹਾਂ, ਪੁਲ ਵਾਲਾ ਸਮਾਨ ਨਹੀਂ ਲੱਭਿਆ।
ਪੁਲ ਨਹੀਂ ਲੱਭਿਆ।
ਹੁਣ ਫੇਰ ਉਹ ਨਹਿਰ ਪੱਕੀ ਹੋਣ ਲੱਗੀ ਆ ਹੁਣ। ਹਾਂ। ਹੁਣ ਇਹਨਾਂ ਨੇ ਨਹਿਰ ਸੁਕਾਈ ਆ, ਹੁਣ ਸਮਾਨ। ਪਰਲੇ ਪਾਸੇ ਪੁਲੀ ਆ, ਵੀ ਉਹ ਪੁਲੀ ਧਾਂਦਰੇ ਦੇ ਬੰਦਿਆਂ ਨੇ ਬੰਦ ਕਰੀ ਹੋਈ ਸੀ, ਜਿਹੜਾ ਪਰਲੇ ਪਾਸੇ ਪਿੰਡ ਆ, ਵੀ ਇੱਧਰਲਾ ਪਾਣੀ।
ਅੱਜ ਬਾਲੀ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਹੁਣ ਫਿਰ ਕਮ ਚੱਲਦਾ ਨਾ, ਕਮ ਚੱਲਦਾ ਕਰਕੇ ਫਿਰ ਲੱਭ ਗਿਆ ਹੁਣ।
ਹੁਣ ਨਹਿਰ ਡੂੰਘੀ ਕਰੀ ਆ।
ਜਗ੍ਹਾ ਹੈ ਕਿੱਥੇ ਐ?
ਦੋਰਾਹੇ ਯਾਰ, ਆਪਾਂ ਨਹਿਰ ਦੇ ਇੱਧਰ ਦੋਰਾਹੇ ਪਿੰਡ 'ਚ ਆਉਣੀ ਜਗ੍ਹਾ ਬਣੀ ਹੋਈ ਐ ਨਹਿਰ ਦੇ ਉੱਤੇ ਹੀ।
ਦੋਰਾਹੇ ਨਹਿਰ ਦੇ ਉੱਤੇ?
ਹਾਂ। ਜੇ ਆਪਾਂ ਇੱਧਰੋਂ ਦੋਰਾਹੇ ਉੱਧਰੋਂ ਸ਼ਹਿਰ ਵੱਲ ਆਉਂਦੇ ਆ ਨਹਿਰ ਵੱਲ ਨੂੰ, ਹਾਂ। ਆ ਗੁਰਥਲੀ ਪੁਲ ਵੱਲ ਨੂੰ। ਹਾਂ। ਉਹਦੇ ਬਿਲਕੁਲ ਜੇ ਇੱਧਰ ਪੈਟਰੋਲ ਪੰਪ ਆਉਂਦਾ, ਹਾਂ। ਰੋਡ ਦੇ ਉੱਤੇ ਹੀ। ਹਾਂ। ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਬਾਬਾ ਬੇਰੀ ਦੀ ਜਗ੍ਹਾ ਬਣੀ ਹੋਈ ਐ।
ਗੁਰਦੁਆਰਾ ਸਾਹਿਬ ਆ ਕਿ ਉਦਾਂ ਹੀ ਜਗ੍ਹਾ ਬਣੀ ਹੋਈ ਐ?
ਜਗ੍ਹਾ ਪੀਰਾਂ ਦੀ ਆ।
ਅੱਛਾ, ਪੀਰਾਂ ਦੀ ਜਗ੍ਹਾ ਬਣੀ ਹੋਈ ਐ। ਹੋਇਆ ਕੀ ਸੀ, ਸਟੋਰੀ ਕੀ ਆ ਉਹਦੀ?
ਉਹਦੀ ਸਟੋਰੀ ਐਂ ਆ ਤੇ ਕਈ ਸਾਲ ਪਹਿਲਾਂ ਫੌਜੀਆਂ ਨੇ, ਹਾਂ, ਉੱਥੇ ਟੈਂਕ ਲੰਘਾਉਣ ਖਾਤਰ ਕਿਵੇਂ ਨਹਿਰ ਦੇ ਉੱਤੇ ਉਹ ਕਰਦੇ ਹੁੰਦੇ।
ਪੁਲ ਪਲ ਬਣਾਉਂਦੇ ਰਹਿੰਦੇ, ਅੱਗੇ ਵੀ ਇੱਥੇ ਚੱਲਦੀ ਟ੍ਰੇਨਿੰਗ ਬਹੁਤ ਵਾਰੀ ਦੇਖੀ
ਹੁਣ ਤਾਂ ਪਰੇ ਕਰਦੇ ਨੇ, ਹਾਂ, ਨਹਿਰ ਦੇ ਕੋਲੇ।
ਨਾ, ਅੱਗੇ ਤਾਂ ਨਹਿਰ ਦੇ ਪੁਲ ਦੇ ਉਰਲੇ ਪਾਸੇ ਕਰਦੇ, ਆਪਣੇ ਵਾਲੇ ਪਾਸੇ ਨੂੰ, ਦੋਰਾਹੇ ਵਾਲੇ ਪੁਲ ਤੇ।
ਹੁਣ ਪਹਿਲਾਂ ਉੱਥੇ ਕਰਦੇ ਹੁੰਦੇ ਸੀਗੇ। ਅੱਛਾ। ਜਿੱਥੇ ਸਫੈਦੇ ਜਿਹੇ ਖਾਸੇ ਖੜ੍ਹੇ। ਹਾਂ, ਹਾਂ, ਹਾਂ। ਸਫੈਦਿਆਂ ਦੇ ਕੋਲੇ ਕਰਦੇ ਹੁੰਦੇ ਸੀਗੇ। ਹੁਣ ਉਹਨਾਂ ਨੇ ਉੱਥੇ ਜਦ ਪੁਲ ਬਣਾਇਆ ਕਹਿੰਦੇ, ਹਾਂ, ਲੋਕ ਦੱਸਦੇ ਨੇ ਪਿੰਡ ਦੇ ਬੁੱਢੇ ਬੁੱਢੇ, ਆਹੋ। ਉਹਨਾਂ ਨੇ ਉੱਥੋਂ ਇੱਟਾਂ ਚੱਕੀਆਂ ਬਾਬੇ ਬੇਰੀ ਦੇ ਕੋਲੋਂ, ਹਾਂ, ਪੁਲ ਥੱਲੇ ਲਾ ਲਈਆਂ।
ਅੱਛਾ, ਆਹ ਮਾੜੀ ਮੋਟੀ ਸੈਟਿੰਗ ਕਰਨ ਨੂੰ।
ਹਾਂ, ਸੈਟਿੰਗ ਉੱਚੀ ਨੀਵੀਂ ਜਗ੍ਹਾ ਹੋ ਗਈ ਟੈਂਕ ਲੰਘਾਉਣ ਖਾਤਰ ਉੱਤੇ। ਆਹੋ। ਉਹ ਨਾਲ ਦੀ ਨਾਲ ਈ ਕਹਿੰਦੇ ਜਦ ਟੈਂਕ ਚਾੜ੍ਹੇ ਉੱਤੇ ਉਹਨਾਂ ਨੇ, ਹਾਂ, ਨਾਲੇ ਪੁਲ, ਨਾਲੇ ਟੈਂਕ।
ਸਾਰਾ ਕੁਝ ਰੁੜ੍ਹ ਗਿਆ।
ਨਹਿਰ 'ਚ ਰੁੜ੍ਹ ਗਏ।
ਅੱਛਾ।
ਫੇਰ ਇਹਨਾਂ ਨੇ ਆਪਦੀਆਂ ਮਸ਼ੀਨਾਂ ਮਸ਼ੂਨਾਂ ਲਾਈਆਂ ਲਿਆ ਕੇ। ਹਾਂ। ਥੱਲਿਓਂ ਕੱਢਣ ਲੱਗੇ ਉਹ, ਹਾਂ, ਪੁਲ।
ਸਮਾਨ ਪੁਲ ਦਾ।
ਸਮਾਨ, ਹਾਂ, ਵੀ ਲੱਭੀਏ ਟੈਂਕ ਟੂੰਕ ਕਿੱਥੇ ਗਿਆ।
ਹਾਂ, ਹਾਂ।
ਟੈਂਕ ਤਾਂ ਨਿਕਲਿਆ ਆ ਕਹਿੰਦੇ ਹਫ਼ਤੇ ਕੁ ਬਾਅਦ।
ਹਾਂ, ਪੁਲ ਵਾਲਾ ਸਮਾਨ ਨਹੀਂ ਲੱਭਿਆ।
ਪੁਲ ਨਹੀਂ ਲੱਭਿਆ।
ਹੁਣ ਫੇਰ ਉਹ ਨਹਿਰ ਪੱਕੀ ਹੋਣ ਲੱਗੀ ਆ ਹੁਣ। ਹਾਂ। ਹੁਣ ਇਹਨਾਂ ਨੇ ਨਹਿਰ ਸੁਕਾਈ ਆ, ਹੁਣ ਸਮਾਨ ਲੱਭਿਆ ਉਹ।
ਹਾਂ, ਇੱਕ ਉਹ ਹਲ ਜਿਹਾ ਹੁੰਦਾ ਜਿਹੜਾ, ਹਾਂ, ਉਹ ਨਿਕਲਿਆ। ਅੱਛਾ। ਵਿੱਚੋਂ ਜਿਹੜਾ ਬੜਾ ਸਾਰਾ ਹਲ ਜਿਹਾ।
ਤਾਂ ਹੀ ਆਹ ਖਬਰ ਲੱਗੀ ਸੀ ਇੱਕ ਦਿਨ, ਮੈਂ ਪਹਿਲਾਂ ਵੀ ਸੁਣੀ ਸੀ ਕਿਸੇ ਤੋਂ, ਮੈਨੂੰ ਅੱਜ ਤੇਰੇ ਤੋਂ ਪ੍ਰੋਪਰ ਪਤਾ ਲੱਗਿਆ ਕਿ ਤੂੰ ਹੁਣ ਉੱਥੇ ਦੋਰਾਹੇ ਖੜਦਾ, ਤੈਨੂੰ ਤਾਂ ਸਾਰੀ ਚੀਜ਼ ਦਾ ਪਤਾ ਨਾ।
ਅਸੀਂ ਜਾ ਕੇ ਦੇਖ ਕੇ ਆਏ, ਪੁਲ ਗਲਿਆ ਨਹੀਂ, ਓਕਣੇ ਵੀ।
ਓਏ, ਲੋਹੇ ਦਾ ਫਰਕ ਹੁੰਦਾ ਇਹਦਾ, ਇਹ ਜਿਹੜਾ ਫੌਜੀਆਂ ਵਾਲਾ ਰੋਜ਼ ਪੁਲ ਬੰਨ੍ਹਦੇ ਆ।
ਉੱਤੇ ਲਿਖਿਆ ਹੋਇਆ। ਸੰਨ ਵੀ ਲਿਖਿਆ ਯਾਰ, ਤੈਨੂੰ ਮੈਂ ਗਿਆ ਤਾਂ ਹੈ ਨਹੀਂ, ਮੈਂ ਉੱਧਰ ਹੁਣ ਗਿਆ, ਉਹ ਲੰਘਣ ਨਹੀਂ ਦਿੰਦੇ ਸੀਗੇ। ਅੱਛਾ। ਤੈਨੂੰ ਮੈਂ ਵੀਡੀਓ ਉਹਦੀ ਬਣਾ ਕੇ ਪਾਊਂਗਾ ਪੁਲ ਦੀ।
ਅੱਛਾ।
ਉੱਥੇ ਰੱਖਿਆ, ਬਾਬੇ ਬੇਰੀ ਦੇ ਰੱਖਿਆ ਹੋਇਆ।
ਮੈਨੂੰ ਯਾਰ ਜਗ੍ਹਾ ਨਹੀਂ ਪਤਾ ਲੱਗੀ ਕਿ ਜਾਂ ਆਪਾਂ ਇੱਧਰੋਂ ਮੰਨ ਲਾ ਸਾਡੇ ਵਾਲੀ ਸਾਈਡ ਤੋਂ ਜਾਂਦੇ ਆਂ, ਦੋਰਾਹੇ ਚਲੇ ਗਏ ਚੌਂਕ 'ਚ।
ਚੌਂਕ ਤੋਂ ਪਿੱਛੇ ਹੀ ਪੰਪ ਆਉਂਦਾ ਖੱਬੇ ਹੱਥ।
ਸੱਜੇ ਪਾਸੇ, ਇੱਧਰੋਂ ਜਾਂਦੇ ਨੂੰ ਸੱਜੇ ਪਾਸੇ ਪੰਪ ਹੈਗਾ, ਹਾਂ।
ਹਾਂ, ਹੈਗਾ ਰੋਡ ਉਹਦੇ ਬਿਲਕੁਲ ਸਾਹਮਣੇ ਨਹਿਰ।
ਹਾਂ, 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 ਹੈਗਾ। ਹਾਂ, ਨਹਿਰ ਦੇ ਪਰਲੇ ਪਾਸੇ ਜਗ੍ਹਾ।
ਨਹਿਰ ਦੇ ਪਰਲੇ ਪਾਸੇ, ਜਿੱਥੇ ਡੌਫ ਸਕੂਲ।
ਉਹ ਯਾਰ, ਉੱਥੇ ਸੱਚ ਇੱਕ ਬਾਬਾ ਸਾਧ ਵੀ ਬੈਠਾ ਹੁੰਦਾ ਸੀ ਪਹਿਲਾਂ, ਉਹ ਵਾਹਵਾ ਵੱਡੇ ਵੱਡੇ ਨਹੁੰਆਂ ਵਾਲਾ।
ਉਹ ਖੜੀ ਬਾਂਹ ਵਾਲਾ।
ਹਾਂ, ਖੜੀ ਬਾਂਹ ਵਾਲਾ।
ਉਹ ਖੜੀ ਬਾਂਹ ਵਾਲਾ ਉਰੇ ਆ ਗਿਆ।
ਨਹੀਂ, ਉਸੇ ਜਗ੍ਹਾ ਤੇ ਬੈਠਾ ਹੁੰਦਾ ਸੀ ਪਹਿਲਾਂ?
ਨਾ, ਉਹ ਖੜੀ ਬਾਂਹ ਵਾਲਾ ਤਾਂ ਉਰਲੇ ਪਾਸੇ ਆ ਗਿਆ, ਜਿੱਥੇ ਇੱਕ ਗੁਰਥਲੀ ਪੁਲ ਮੁੜਦੇ ਹੀ ਆ ਆਪਾਂ।
ਹਾਂ, ਹਾਂ।
ਗੁਰਥਲੀ ਪੁਲਾਂ ਦੇ ਰਾਜਗੜ੍ਹ ਨੂੰ ਰਾਹ ਨਹੀਂ ਉਤਰਦਾ ਹੈਗਾ, ਹਾਂ, ਹਾਂ। ਉੱਥੇ ਬੈਠਾ।
ਅੱਛਾ, ਮੈਂ ਕਿਹਾ ਸੁਣਿਆ ਮੈਂ ਉੱਥੇ ਇੱਕ ਵੀ ਬਾਬਾ ਬਹਿੰਦਾ ਇੱਕ ਪਹਿਲਾਂ, ਵਾਹਵਾ ਰੌਣਕ ਜਿਹੀ ਹੁੰਦੀ ਸੀ ਉੱਥੇ।
ਖੜੀ ਬਾਂਹ ਵਾਲਾ।
ਬਾਂਹ ਆਈਂ ਰੱਖਦਾ ਇੱਕ ਬਾਂਹ, ਕਹਿੰਦੇ ਬਹੁਤ ਸਾਲ ਹੋਏ ਖੜੀ ਆ ਬਾਂਹ, ਬੜੇ ਬੜੇ ਨਹੁੰ ਹੋਏ ਹੋਏ ਨੇ।
ਹਾਂ, ਹੁਣ ਵੀ ਆ ਬਾਬਾ ਉਹ ਤਾਂ। ਅੱਛਾ। ਜਗ੍ਹਾ ਬਣੀ ਹੋਈ ਉੱਥੇ।
ਨਹਿਰਾਂ ਤਾਂ ਵੈਸੇ ਯਾਰ ਪੱਕੀਆਂ ਕਰੀ ਤਾਂ ਜਾਂਦੇ ਆ, ਗਲਤ ਸਿਸਟਮ ਐ ਇਹ, ਨਹਿਰ ਪੱਕੀ।
ਨਲਕਾ ਲੱਗਿਆ ਹੋਇਆ। ਹਾਂ। ਬਾਬਾ ਬੇਰੀ ਦੇ, ਖੜ ਗਏ।
ਮੈਂ ਉਹੀ ਤੁਹਾਨੂੰ ਦੱਸਦਾ ਨਾ, ਜਿਵੇਂ ਹੁਣ ਆਪਣੇ ਰਾਜਗੜ੍ਹ ਰਿਸ਼ਤੇਦਾਰੀ ਆ ਭੂਆ ਸਾਡੀ, ਤੇ ਉਹਨਾਂ ਦੇ ਪੱਖੇ ਮੈਂ ਜਾਣੀ ਮੰਨ ਲਾ 20-25 ਸਾਲ ਤੋਂ ਇਹੀ ਦੇਖਦਾ ਉਹਨਾਂ ਦੇ ਪੱਖੇ ਉੱਤੇ ਹੀ ਪਏ ਨੇ। ਹੁਣ ਜਿਵੇਂ ਨਹਿਰ ਪੱਕੀ ਹੋ ਗਈ, ਨਾਲੇ ਉਹਨਾਂ ਦੇ ਨਹਿਰ ਤੋਂ ਘੱਟੋ ਘੱਟ ਮੰਨ ਕਿਲੋਮੀਟਰ ਤੇ ਹੋਊ ਫਰਕ ਉਹਨਾਂ ਦਾ ਮੋਟਰ ਦਾ। ਤੇ ਹੁਣ ਨਹਿਰ ਪੱਕੀ ਹੋ ਗਈ, ਉੱਥੇ ਵੀ ਪਾਣੀ ਡੂੰਘੇ ਹੋ ਜਾਣੇ ਆ। ਇਹਦਾ ਫਾਇਦਾ ਤਾਂ ਹੈ ਨਹੀਂ, ਨੁਕਸਾਨ ਹੀ ਹੈ ਨਹਿਰ ਪੱਕੀ ਕਰਨ ਦਾ। ਪਾਣੀ ਥੱਲਿਓਂ ਕਰਨ ਦਾ ਕੋਈ ਚੱਕਰ, ਸਾਈਡਾਂ ਸੇਮ ਆ ਜਿਹੜੀ, ਪਾਣੀ ਦਾ ਫਾਇਦਾ ਹੀ ਸੀ ਹੁਣ, ਪਰ ਨੁਕਸਾਨ ਹੈ ਨਹਿਰ ਪੱਕੀ ਕਰਨ ਲੱਗ ਗਏ।
ਨਾ, ਥੱਲਿਓਂ ਨਹੀਂ ਕਰੀ। ਪਿੰਡ ਦੇ ਗਲਤ ਲੋਕਾਂ ਦੇ ਨਲਕੇ ਸੀਗੇ, ਦੋਰਾਹੇ ਪਿੰਡ ਦੇ ਵਿੱਚ ਲੋਕਾਂ ਦੇ ਨਲਕੇ ਲੱਗੇ।
ਉਹ ਬੰਦ ਹੋ ਗਏ ਹੁਣ।
ਬੰਦ ਹੋ ਗਏ।
ਉਹ ਤਾਂ ਹੋਣਾ ਹੀ ਆ, ਨਹਿਰ ਕਈ ਦਿਨਾਂ ਦੀ ਬੰਦ ਆ, ਮਤਲਬ 2 ਮਹੀਨੇ ਹੋ ਚੱਲੇ ਨਹਿਰ ਬੰਦ ਨੂੰ ਤਾਂ।
ਹਾਂ।
ਆਪੇ ਪਾਣੀ ਮੁੜਨਾ, ਅੱਗੇ ਸੇਮ ਦਾ ਪਾਣੀ ਜਾਈ ਜਾਂਦਾ, ਥੋੜਾ ਥੋੜਾ ਸਿੰਮੀ ਜਾਂਦਾ ਸੀ ਪਾਣੀ।
ਪਾਣੀ ਵੀ ਇੰਨਾ ਵਧੀਆ ਸੀ, ਪੀਣ ਪੂਣ ਨੂੰ ਸਾਫ਼ ਪਾਣੀ ਸੀ ਨਹਿਰ।
ਆਹ ਵੀ ਆਪਾਂ ਮੋਟਰ ਬਹੁਤ ਸਾਲ ਪਹਿਲਾਂ ਠੇਕੇ ਤੇ ਹੁੰਦੀ ਸੀ ਆਪਣੇ ਕੋਲ ਆਹ ਜ਼ਮੀਨ। ਆਹ ਘਰ ਆ ਪਿੱਛੇ ਉਹ, ਇਹ ਵਾਹੀ ਆਪਾਂ 4-5 ਕੁ ਸਾਲ, 11.5 ਕਿੱਲੇ ਜ਼ਮੀਨ ਦੇ ਸੀ ਇਹ। ਤੁਹਾਨੂੰ ਦਿਖਾਉਣਾ ਮੈਂ ਕਿੱਥੇ ਤੱਕ ਵਾਹੁੰਦੇ ਸੀ ਆਪਾਂ ਇਹ। ਆਹ ਆਪਣੇ ਪਿੰਡ ਵਾਲਾ ਸਟੇਸ਼ਨ ਆ ਗਿਆ, ਅੱਜ ਆਏ ਹੋਏ ਸੀ ਇੱਧਰ ਨੂੰ। ਆਹ ਜ਼ਮੀਨ ਆ, ਇੱਥੋਂ ਤੋਂ ਲੈ ਕੇ ਆਹ ਘਰ ਆ ਸਾਹਮਣੇ। ਉਦੋਂ ਆਹ ਸਾਹਮਣੇ ਘਰ ਕਲੋਨੀਆਂ ਜਿਹੀਆਂ ਹੁੰਦੀਆਂ ਨਹੀਂ ਸੀਗੀਆਂ ਇਹ। ਆਹ ਇਹਦੇ ਅੰਦਰ ਦੋ ਮੋਟਰਾਂ ਨੇ, ਦੋਏ ਕਨੈਕਸ਼ਨ। ਇਹ ਉਹ ਤੱਕ ਚਲੇ, ਜਿੱਥੇ ਤੱਕ ਜਾਣੀ ਕਣਕ ਦੀਂਹਦੀ ਆ ਇਹ। ਇੱਧਰ ਇੱਥੇ ਤੱਕ ਖੇਤ ਸੀ, ਇੱਧਰ ਆ ਗਿਆ ਆਹ ਵਾਲਾ ਪਾਸਾ, 4.5 ਕਿੱਲੇ ਇੱਧਰਲੇ ਪਾਸੇ ਸੀਗੇ। ਇਹ 11.5 ਕਿੱਲੇ ਆਪਾਂ 4 ਕੁ ਸਾਲ, 5 ਸਾਲ ਵਾਹੀ ਆ ਜ਼ਮੀਨ ਇਹ। ਆਹੀ ਰਾਹ ਗਾਹਾਂ ਆਪਣੀ ਮੋਟਰ ਜ਼ਮੀਨ ਵੱਲ ਨੂੰ ਚਲੇ ਜਾਂਦਾ ਗਾਹਾਂ ਇਹ। ਅੱਜ ਆਏ ਸੀ ਇੱਥੇ ਲਾਈਨਾਂ ਤੇ, ਰਿਸ਼ਤੇਦਾਰ ਆਏ, ਉਹਨੂੰ ਸਮਾਨ ਜਿਹਾ ਫੜਨਾ ਸੀ, ਮੈਂ ਕਿਹਾ ਚੱਲ ਦਿਖਾ ਦਈਏ ਵੀ ਆਹ ਵੀ ਜ਼ਮੀਨ ਵਾਹੁੰਦੇ ਰਹੇ ਆ ਆਪਾਂ ਇਹ। ਫਸਲ ਸੋਹਣੀ ਖੜਦੀ ਆ, ਦੇਖੋ ਕਿੰਨੀ ਸੋਹਣੀ ਖੜੀ ਆ ਕਣਕ। ਇੱਥੇ ਜਾਣੀ ਆਏਂ ਆ ਮੀਂਹਾਂ ਮੂੰਹਾਂ 'ਚ ਥੋੜ੍ਹੀ ਜਿਹੀ ਮਾਰ ਪੈਂਦੀ ਆ। ਆਹ ਏਰੀਆ ਪਾਣੀ ਕਿਉਂ ਇੱਧਰੋਂ ਨਿਮਾਣ ਆ, ਇੱਧਰਲੇ ਪਾਸਿਓਂ ਇੱਧਰ ਨੂੰ ਨਿਮਾਣ ਆ। ਇੱਥੇ ਹੋਇਆ ਵੀ ਕੇਰਾਂ ਜਿਹੜੇ ਸਾਲ ਆਪਾਂ ਲਈ ਸੀ ਜ਼ਮੀਨ ਇਹ, ਇੱਥੇ ਭਾਈ ਚੌਲ ਲਾਏ ਆਪਾਂ, ਉਦੋਂ ਬਾਅਦ ਮੀਂਹ ਪੈ ਗਿਆ, ਜਮਾਂ ਹੀ ਚੌਲ, 4-4 ਫੁੱਟ ਮੰਨ ਲਓ ਪਾਣੀ ਖੜ੍ਹ ਗਿਆ ਏਰੀਏ 'ਚ। ਇੱਥੇ ਬੈਠੇ ਹੁੰਦੇ ਸੀ ਗੁੱਜਰ ਆਹ ਜਗ੍ਹਾ ਤੇ, ਉਹ ਮੈਨੂੰ ਕਹਿੰਦਾ, ਬਾਈ ਇੱਥੇ ਵੀ ਪਾਣੀ, ਇਹਦੇ ਅੱਗੇ ਵੀ ਕਈ ਸਾਲ ਪਹਿਲਾਂ ਮੀਂਹ ਪਿਆ ਸੀ ਵੀ ਪਾਣੀ ਖੜ੍ਹ ਗਿਆ ਸੀ, ਵੀ ਇੱਥੇ ਇੱਕ ਪੁਲੀ ਆ, ਉਹ ਸਾਹਮਣੇ ਜਿਹੜੀ ਕਿੱਕਰ ਦੀਂਹਦੀ ਆ, ਆਹ ਵਾਲੀ ਜਿਹੜੀ ਬਿਲਕੁਲ ਸੈਂਟਰ 'ਚ ਸਕਰੀਨ ਦੇ, ਉਹ ਕਿੱਕਰ ਦੇ ਪਰਲੇ ਪਾਸੇ ਪੁਲੀ ਆ। ਵੀ ਉਹ ਪੁਲੀ ਧਾਂਦਰੇ ਦੇ ਬੰਦਿਆਂ ਨੇ ਬੰਦ ਕਰੀ ਹੋਈ ਸੀ, ਜਿਹੜਾ ਪਰਲੇ ਪਾਸੇ ਪਿੰਡ ਆ, ਵੀ ਇੱਧਰਲਾ ਪਾਣੀ ਉੱਧਰ ਨਾ ਜਾਵੇ, ਵੀ ਆਪਾਂ ਨੂੰ ਪੁਲੀ ਖੋਲ੍ਹਣੀ ਪੈਣੀ ਸੀ। ਰਾਤ ਨੂੰ ਆਏ 10 ਕੁ ਵਜੇ, ਆ ਕੇ ਅਸੀਂ ਪੁਲੀ ਖੋਲ੍ਹਤੀ। ਸਵੇਰ ਨੂੰ ਦਿਨ ਚੜ੍ਹਦੇ ਤੱਕ ਸਾਰਾ ਪਾਣੀ ਪੁਲੀ ਨੇ ਉੱਧਰ ਲੰਘਾਤਾ, ਸਾਰਾ ਏਰੀਆ ਖਾਲੀ ਹੋ ਗਿਆ ਜੀ।
ਇਹ ਹੈ ਤਾਂ ਪਿੰਡ, ਇਹ ਆਪਣੇ ਨਾਲ ਦਾ ਪਿੰਡ ਆ, ਉੱਥੇ ਦੀ ਜ਼ਮੀਨ ਆ ਇਹ। ਤੇ ਲੱਗਦੀ ਪਰ ਆਪਣੇ ਪਿੰਡ ਦੇ, ਗਿੱਲ ਪਿੰਡ ਦੇ ਬੰਨਿਆਂ ਨਾਲ ਆਪਣੇ ਆਹ ਜਿੱਥੇ ਉਹ ਸਾਹਮਣੇ ਪਾਪੂਲਰ ਜਿਹੇ ਖੜ੍ਹੇ ਆ, ਇਹ ਆਪਣੇ ਪਿੰਡ ਦੀ ਜ਼ਮੀਨ ਆ ਇਹ। ਆਹ ਨਾਲ ਨਾਲ ਉਹ ਮੋਟਰ ਵੀ ਆਪਣੇ ਗਵਾਂਢੀਆਂ ਦੀ ਆ, ਜਿਹੜੀ ਆ ਸਾਹਮਣੇ ਦੀ ਸਕਰੀਨ ਦੇ ਬਿਲਕੁਲ ਸੈਂਟਰ 'ਚ। ਇਹਦੇ ਪਿੱਛੇ ਪਿੱਛੇ ਦੀ ਸਾਰਾ ਸਾਡੇ ਪਿੰਡ ਦਾ, ਗਿੱਲ ਪਿੰਡ ਦੀ ਜ਼ਮੀਨ ਆ ਇਹ। ਆਹ ਜਿਹੜੀ ਜ਼ਮੀਨ ਜਿਹੜੀ ਆਪਾਂ ਵਾਹੁੰਦੇ ਸੀ, ਇਹ ਹਮਾਂਜੂਪੁਰੇ ਦੇ ਬੰਦੇ ਨਾ, ਮਹਿਮੂਦਪੁਰੇ ਦੇ, ਮਹਿਮੂਦਪੁਰਾ, ਧਾਂਦਰਾ, ਆਹ ਨਾਲ ਮਾਨਕਵਾਲ, ਆਹ ਨਾਲ ਨਾਲ ਪਿੰਡ ਨੇ ਇਹ। ਹੁਣ ਤਾਂ ਰੌਣਕ ਹੀ ਬਹੁਤ ਹੋ ਗਈ, ਆਲੇ ਦੁਆਲੇ ਘਰ ਹੀ ਘਰ ਪੈ ਗਏ, ਕਲੋਨੀਆਂ ਹੀ ਕਲੋਨੀਆਂ ਕੱਟੀਆਂ ਗਈਆਂ। ਅਸਮਾਨ ਦੇਖੋ ਕਿੰਨਾ ਸਾਫ਼ ਸਾਫ਼ ਦੀਂਹਦਾ। ਸਹੀ ਗੱਲ ਆ। ਤਿੰਨ, ਇੱਕ, ਦੋ, ਤਿੰਨ, ਚਾਰ, ਪੰਜ ਲਾਈਨਾਂ ਨੇ ਵੱਡੀਆਂ ਲੰਘ। ਉਹ ਸੱਚ ਭਾਈ, ਇਹ ਲਲਤੋਂ ਨੂੰ ਜਾਂਦੀਆਂ ਨੇ ਇਹ। ਇੱਕ ਤਾਂ, ਦੋ ਤਾਂ ਲਲਤੋਂ ਨੂੰ ਮੇਨ ਵੱਡੀਆਂ ਚਲੇ ਗਈਆਂ, ਫਿਰ ਲਲਤੋਂ ਤੋਂ ਇੱਕ ਡਾਬੇ ਨੂੰ ਆਉਂਦੀ ਆ, ਫਿਰ ਡਾਬਿਓਂ ਇੱਕ ਆਪਣੇ ਸਾਡੇ ਵਾਲੇ ਉਹਨੂੰ ਜਾਂਦੀ ਆ।
ਲੰਘਦੀ ਆ, ਉਹ ਤਾਂ ਉਹੀ ਹੋਊ, ਉਹ ਪਰਲੀ ਜੀ।
ਉਹੀ ਹੈ, ਲਲਤੋਂ ਨੂੰ ਜਾਂਦੀ ਆ। ਲਲਤੋਂ ਵੱਡਾ ਗ੍ਰਿਡ ਆ ਸਾਡੇ ਏਰੀਏ ਦਾ। ਲਲਤੋਂ ਜਾ ਕੇ ਇਹ ਉਦੋਂ ਬਾਅਦ
ਉਹ ਤਾਂ ਬੜੇ ਖੰਭੇ ਨੇ ਇਦੋਂ ਵੀ। ਉਹ ਖੰਭਾ ਬੜਾ, ਉਹ ਜਿਹੜਾ।
ਨਹੀਂ, ਆਹ ਸਾਰੇ ਹੀ ਵੱਡੇ ਨੇ, ਹਾਂ, ਜਿੰਨੇ ਵੀ ਦੀਂਹਦੇ ਆ, ਸਾਰੇ ਹੀ ਵੱਡੇ ਨੇ।
ਇਦੋਂ ਬੜਾ ਖੰਭਾ ਜਿਹੜਾ ਉਹ ਉਹਦੇ ਸਾਹਮਣੇ ਦੀਂਹਦਾ।
ਹਾਂ। ਉਹ ਜਿਹੜਾ ਬਿਲਕੁਲ ਸੈਂਟਰ 'ਚ ਨਾ।
ਹਾਂ।
ਉਹ ਸਭ ਤੋਂ ਮੈਨੂੰ ਲੱਗਦਾ ਆਲਮਗੀਰ ਦੇ ਪਰਲੇ ਪਾਸੇ, ਉਹ ਇੱਥੋਂ ਹੀ ਨੇੜੇ ਲੱਗਦਾ। ਟ੍ਰੇਨ ਆਉਣ ਦਾ, ਫਾਟਕ ਖੁੱਲ੍ਹ ਵੀ ਗਿਆ, ਟ੍ਰੇਨ ਆਈ ਨਹੀਂ। ਇਹ ਕੀ ਚੱਕਰ ਪੈ ਗਿਆ? ਫਾਟਕ ਖੁੱਲ੍ਹ ਗਿਆ ਮੈਨੂੰ ਲੱਗਦਾ, ਜਾਂ ਤਾਂ ਕੋਈ ਹੋਰ ਕੰਮ ਕੁੰਮ ਕਰਨਾ ਉਹਨਾਂ ਨੇ। ਫਾਟਕ ਲੱਗਿਆ ਹੋਇਆ ਸੀ, ਟ੍ਰੇਨ ਲੰਘੀ ਨਹੀਂ, ਫਾਟਕ ਖੁੱਲ੍ਹ ਵੀ ਗਿਆ। ਜਾਂ ਟ੍ਰੇਨ ਖੜ੍ਹ ਨਾ ਗਈ ਹੋਵੇ ਉੱਥੇ ਪਿੱਛੇ ਮੈਨੂੰ ਲੱਗਦਾ।
ਫਾਟਕ ਦੂਜਾ ਹੀ ਲਾਇਆ ਹੋਇਆ ਇਹਨਾਂ ਨੇ।
ਇਹ ਇਲੈਕਟ੍ਰੋਨ ਉਹ ਆ ਇਹ, ਜਦੋਂ ਟ੍ਰੇਨ ਆਉਂਦੀ ਹੈ ਆਪੇ ਹੀ ਬੰਦ ਹੋ ਜਾਂਦਾ, ਜਦੋਂ ਟ੍ਰੇਨ ਲੰਘ ਗਈ ਗਾਂਹ ਆਪੇ ਹੀ ਖੁੱਲ੍ਹ ਜਾਂਦਾ ਇਹ।
ਨਾ, ਹੁਣ ਤਾਂ ਪੈਪ ਜਿਹਾ ਲਾਇਆ ਹੋਇਆ ਸੀ ਇਹਨਾਂ ਨੇ, ਜਿਹੜਾ ਪੈਪ ਵਾਲਾ।
ਅੱਛਾ, ਦੂਆ ਧਰਿਆ ਹੋਇਆ ਸੀ ਉਦਾਂ। ਹਾਂ, ਤੇ ਉੱਥੇ ਕੰਮ ਕਰਦੇ ਹੋਣੇ ਕੋਈ, ਤਾਂ ਕਰਿਆ ਹੋਣਾ ਉਹ ਕੋਈ ਸਿਸਟਮ।
ਡਾਡੂ ਵੀ ਲਾ ਲੈਂਦੇ ਨੇ।
ਮੈਂ ਤਾਂ ਹੀ ਮੈਂ ਕਿਹਾ ਆਹ ਤਾਂ ਹੁਣ ਇੰਨਾ ਤਾਂ ਸਾਰੇ ਆਲੇ ਦੁਆਲੇ ਇਕੱਠੇ ਹੋਏ ਖੜ੍ਹੇ ਸੀ ਵੀ ਟ੍ਰੇਨ ਲੰਘੀ ਹੋਣੀ।
ਭਾਈ ਆਪਾਂ ਨੂੰ ਜ਼ਿਆਦਾ ਮਿਲ ਗਈ ਆਪਾਂ ਨੂੰ ਰਾਹ ਦੇ ਵਿੱਚ ਉੱਥੇ।
ਹਾਂ, ਆਹ ਫਿਰ ਫਾਟਕਾਂ ਕਰਕੇ ਖੜ੍ਹੇ ਸੀ ਅੱਧੇ।
ਸੋਨੇ ਵਾਲੀ ਗੱਡੀ ਵਧੀਆ ਵਿਕ ਗਈ।
ਹਾਂ।
ਮੈਂ 10 ਮਾਡਲ ਆ, ਉੱਥੇ ਹੀ ਆ ਸੀ, ਤੂੰ ਨਹੀਂ
ਆ ਗਿਆ, ਆ ਗਿਆ, ਆ ਗਿਆ, ਆਪਣਾ ਰਿਸ਼ਤੇਦਾਰ ਵੀ ਆ ਗਿਆ, ਉਹ ਆਉਂਦਾ ਸਾਹਮਣੇ ਮੋਟਰਸਾਈਕਲ ਤੇ। हे मुर्गियो, इधर आओ, बाज बुला रहा है। हैं बाज? ਨਹੀਂ ਬਾਜ, ਮੁਰਗੀਆਂ ਕਿੱਥੇ ਆ ਗਈਆਂ ਸੀਗੀਆਂ, ਦੱਸੀਂ? ਬਾਹਰਲੀ ਨਿਕਲ ਚੱਕਦੀਆਂ ਮੁਰਗੀਓ। ਉੱਪਰ ਨਹੀਂ ਚੜ੍ਹਨਾ ਉਹਦੇ ਤੇ ਬਾਜ। ਚਲੋ, ਚਲੋ, ਚਲੋ।
ਦੇਖੀਂ, ਦੇਖੀਂ ਹੌਲੀ। ਇਹ ਵੱਢ ਕੇ ਕਦੋਂ ਲਿਆਂਦੇ ਸੀ ਇਹ?
ਇਹ ਜਦ ਬਾਜਰਾ
ਜਦੇ ਅੰਦਰ ਰੱਖੇ ਆ ਪੰਡਾ ਬੰਨ੍ਹ ਕੇ?
ਦੋ ਵਾਰੀ ਮੈਂ ਕੱਢੇ ਸੀ ਬਾਹਰ। ਅੱਛਾ। ਬਈ ਗਾਹ ਲੂੰਗਾ। ਉਹ ਤੜਕੇ ਉਹ ਥੋੜਾ 3-4 ਵਜੇ ਮੀਂਹ ਆ ਜਾਂਦਾ ਸੀ।
ਦਾਣਾ ਤਾਂ ਬਣ ਗਿਆ ਹੋਊਗਾ ਕਿ ਨਹੀਂ ਹਜੇ?
ਨਾ, ਪੱਕੇ ਸਿੱਟੇ ਵੱਢ ਕੇ ਲਿਆਇਆ ਸੀ।
ਨਾ, ਲੱਗ ਗਿਆ ਊਂ ਵੀ, ਆਹ ਦਾਣਾ ਤਾਂ ਭੁਰਦਾ ਵਾ।
ਆਹੋ।
ਨਾ।
ਹਾਂ ਬਈ, ਸਿੱਟੇ ਮੈਂ ਪੱਕੇ ਵੱਢ ਕੇ ਲਿਆਇਆ ਸੀ।
ਬਾਈ ਨੇ ਮੁਰਗੀਆਂ ਦਾ ਮਾਲ ਰੱਖਿਆ ਬਣਾ ਕੇ, ਜਮ੍ਹਾਂ ਕਰਕੇ। ਮੁਰਗੀਆਂ ਵੀ ਦਿਖਾਉਂਦੇ ਆ ਤੁਹਾਨੂੰ, ਸੀਲ ਮਾਲ ਸਾਰਾ। ਮਾਲ ਤਾਂ ਪਿੱਛੇ ਰਹਿ ਗਿਆ ਜਿਹੜਾ ਪਾਇਆ ਤੁਹਾਨੂੰ। ਹਾਂ। ਉਹ ਚ ਕਿੰਨੇ ਕੁ ਨੇ ਪਰਲੇ ਖੁੱਡੇ ਚ?
ਇਹਦੇ ਚ ਸੀਲ ਆ।
ਫੇਰ ਨਾਲ ਨਹੀਂ ਨਿਕਲਦੇ ਉਹ?
ਨਾ, ਕੱਢਦਾ, ਉਹ ਮਾਰਦੀਆਂ ਇਹਨਾਂ ਨੂੰ।
ਅੱਛਾ।
ਕੱਢ ਤਾਂ ਉਹ ਵੀ ਦੇਣੇ ਆ।
ਕੱਢਦੇ ਹੁਣ ਤਾਂ।
ਇੱਕ ਮੁਰਗੀ ਮਾਰਦੀ।
ਉਹ ਵੀ ਦਿਖਾ ਦਈਏ।
ਹਟਦੀ ਨਹੀਂ ਮਾਰਨੋਂ।
ਜਿਹੜਾ ਲੜਨ ਵਾਲਾ ਮੁਰਗਾ ਸੀ, ਉਹ ਕਿਹੜਾ, ਆਹੀ ਆ? ਜਾਵਾ ਜਿਹਾ?
ਆਹੋ। ਆਹ ਤਾਂ ਪੱਠਾ ਹੀ ਆ ਜੇ ਤਿਆਰ ਹੁੰਦਾ।
ਹਾਂ, ਹਾਂ।
ਅੰਦਰ ਖੜਾ ਹੈਗਾ ਇੱਕ ਲਾਲ।
ਇਹਦੀ ਇੱਕ ਅੱਖ ਇਹਦੀ ਖਰਾਬ ਆ ਨਾ?
ਹਾਂ। ਇੱਕ ਇਹਦੇ ਚ ਆ ਲੜਨ ਵਾਲਾ।
ਅੱਛਾ। ਇਹ ਫੇਰ ਇਕੱਠੇ ਤਾਂ ਖੋਲ੍ਹ ਨਹੀਂ ਹੁੰਦੇ, ਲੜਦੇ ਹੋਣਗੇ।
ਲੜਦੇ ਆ। ਉਹ ਤਾਂ ਹਜੇ ਲੜਦਾ ਨਹੀਂ ਗਾ, ਬੱਚਾ ਵਾ।
ਅੱਗੇ ਨੂੰ ਘਟ ਗਏ ਬਾਈ ਤੇਰੇ ਕੋਲ ਜਾਨਵਰ, ਵੱਧ ਨਹੀਂ ਸੀ ਪਹਿਲਾਂ?
ਨਹੀਂ, ਇਹ ਤਿੰਨ ਕੁ ਮਰ ਗਈਆਂ ਸੀਗੀਆਂ ਸਾਲੀਆਂ।
ਹਾਂ, ਆਹ ਲੜਦਾ ਨਾ ਕੰਮ ਐ ਇਹਨਾਂ ਦਾ ਇਹ। ਪਤੰਗ ਲੁੱਟਿਆ ਅੱਜ, ਮੈਂ ਕਿਹਾ 2 ਮਿੰਟ ਸਵਾਦ ਲੈ ਲਈਏ। ਡੋਰ ਇੰਨੀ ਐਂਡ ਆ, ਜਾਨੂੰ ਪੇਚਾ ਲਾਉਣ ਵਾਲਾ ਜੁਗਾੜ ਜਿਹਾ ਬਣਦਾ, ਡੋਰ ਖਤਮ ਹੋ ਜਾਂਦੀ ਆ। ਦੇਖਦੇ ਆ ਕਿੰਨਾ ਕੁ ਚਿਰ ਚੜ੍ਹਦਾ। ਜਾਂਦਾ ਜਾਂਦਾ ਲੁੱਟ ਲਿਆ, ਡੋਰ ਹੈਗੀ ਇੰਨੀ ਹੋਈ। ਚੜ੍ਹਾਇਆ ਚੜੂਇਆ ਤਾਂ ਕਦੇ ਹੈ ਨਹੀਂ, ਹੁਣ ਜਾਣੀ ਉਹ 2 ਮਿੰਟ ਸਵਾਦ ਲੈਣ ਵਾਲਾ ਕੰਮ ਹੋ ਗਿਆ। ਪਤੰਗ ਚੜ੍ਹਦੇ ਆ ਕਿ ਜਿਵੇਂ ਕਬੂਤਰ ਫਿਰਦੇ ਆ, ਪਤੰਗ ਚੜ੍ਹਦੇ ਆ, ਬਹੁਤ ਪਤੰਗ ਆ। ਆਪਣਾ ਘਰ ਆ ਐਂਡ ਤੇ, ਸਮਝ ਲਓ ਪਿੰਡ ਦੇ ਬਾਰਡਰ ਤੇ ਘਰ ਆ। ਸਾਰਾ ਪਿੰਡ ਦਾ ਪਤੰਗ ਇੱਧਰ ਨੂੰ ਹੀ ਆਉਂਦਾ। ਜਿੰਨੇ ਮਰਜ਼ੀ ਗਾਂਹ ਇੱਧਰੋਂ ਦਾ ਖੇਤ ਹੀ ਨੇ ਸਾਰੇ, ਲੁੱਟ ਲੁੱਟ ਗਿਆ ਬਹੁਤ ਚੱਲਦਾ। ਪਿੱਛੇ ਨੂੰ ਬਹੁਤ ਪਤੰਗ ਚੜ੍ਹਦੇ ਨੇ। ਹੁਣ ਦੇਖਦੇ ਆ ਕਿਹਦੇ ਨਾਲ ਪੇਚਾ ਲਾਉਂਦੇ, ਜਾਨੂੰ ਡੋਰ ਖਤਮ ਹੋ ਜਾਂਦੀ ਆ। ਕਈ ਵਾਰੀ ਤਾਂ ਗੋਤਾ ਗੋਤਾ ਵੀ ਖਾ ਜਾਂਦਾ, ਅੜ ਜਾਂਦਾ ਕੰਮ। ਬਸ ਇੱਕ ਅੱਧਾ ਮਿੰਟ ਚੜ੍ਹਾ ਕੇ ਆਪਾਂ ਹੱਥੋਂ ਛੱਡ ਹੀ ਦੇਣਾ, ਜੇ ਕੋਈ ਆ ਗਿਆ ਪੇਚਾ ਲਾਉਣ ਠੀਕ ਆ, ਨਹੀਂ ਕੰਮ ਫਤਿਹ, ਬਸ। ਛੱਡ ਹੀ ਦਈਏ 2 ਮਿੰਟ, ਹੁਣ ਤੁਹਾਨੂੰ ਦਿਖਾਈਏ ਫਿਰ। ਇਹ ਸਿੱਧਾ ਜਿਹਾ ਕਰਕੇ ਛੱਡ ਦਿੰਦੇ। ਇਹ ਲਓ ਜੀ, ਛੱਡ ਦਿੱਤਾ।
ਸਮਾਂ ਸ਼ਾਮ ਦਾ 6 ਵੱਜ ਗਏ, ਪਰ ਜਵਾਕ ਨਹੀਂ ਹਟੇ ਪਤੰਗ ਚੜਾਉਣੋਂ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਤਿੰਨ ਆਹ ਉੱਤੇ ਨੇ। ਆਹ ਬਹੁਤ ਪਤੰਗ ਚੜ੍ਹ ਰਿਹਾ।